ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਰੋਵਰ ਵਿੱਚ ਇਸ਼ਨਾਨ ਕਰਨ ਗਏ ਪਤੀ ਪਤਨੀ ਦੀ ਮੌਤ ਹੋ ਜਾਣ ਨਾਲ ਪਿੰਡ ਲੀਲ ਕਲਾਂ ਵਿੱਚ ਸੋਗ ਦੀ ਲਹਿਰ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਕੰਡੀਲਾ ਦੇ ਰਹਿਣ ਵਾਲੇ ਬਲਵੰਤ ਸਿੰਘ ਅਤੇ ਉਸ ਦੀ ਪਤਨੀ ਰਜਵੰਤ ਕੌਰ ਹਮੇਸ਼ਾ ਦੀ ਤਰ੍ਹਾਂ ਪਿੰਡ ਲੀਲ ਕਲਾਂ ਗੁਰਦੁਆਰਾ ਮੱਥਾ ਟੇਕਣ ਲਈ ਗਏ ਹੋਏ ਸਨ ਅਤੇ ਬਲਵੰਤ ਸਿੰਘ ਜਦੋਂ ਇਸ਼ਨਾਨ ਕਰਨ ਲਈ ਸਰੋਵਰ ਤੋਂ ਉਤਰਿਆ ਤੇ ਉਹ ਸੰਭਲ ਨਹੀਂ ਸਕਿਆ ਤੇ ਇਹ ਦੇਖਦਿਆਂ ਉਸ ਦੀ ਪਤਨੀ ਰਜਵੰਤ ਕੌਰ ਨੇ ਵੀ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਦੋਨਾਂ ਦੀ ਡੁੱਬਣ ਨਾਲ ਮੌਤ ਹੋ ਗਈ। ਸਰੋਵਰ ਵਿੱਚ ਇਸ਼ਨਾਨ ਕਰਨ ਗਏ ਪਤੀ ਪਤਨੀ ਦੀ ਮੌਤ ਹੋ ਜਾਣ ਨਾਲ ਪਿੰਡ ਲੀਲ ਕਲਾਂ ਵਿੱਚ ਸੋਗ ਦੀ ਲਹਿਰ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਕੰਡੀਲਾ ਦੇ ਰਹਿਣ ਵਾਲੇ ਬਲਵੰਤ ਸਿੰਘ ਅਤੇ ਉਸ ਦੀ ਪਤਨੀ ਰਜਵੰਤ ਕੌਰ ਹਮੇਸ਼ਾ ਦੀ ਤਰ੍ਹਾਂ ਪਿੰਡ ਲੀਲ ਕਲਾਂ ਗੁਰਦੁਆਰਾ ਮੱਥਾ ਟੇਕਣ ਲਈ ਗਏ ਹੋਏ ਸਨ। ਬਲਵੰਤ ਸਿੰਘ ਇਸ਼ਨਾਨ ਕਰਨ ਲਈ ਜਦੋਂ ਸਰੋਵਰ ਉਤਰਿਆ ਤਾਂ ਉਹ ਸੰਭਲ ਨਹੀਂ ਸਕਿਆ ਤੇ ਇਹ ਦੇਖਦਿਆਂ ਉਸ ਦੀ ਪਤਨੀ ਰਜਵੰਤ ਕੌਰ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਦੋਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ। ਡੁੱਬਣ ਦੀ ਜਾਣਕਾਰੀ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਪਿੰਡ ਵਾਸੀਆਂ ਨੂੰ ਦਿੱਤੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੀ ਮਦਦ ਨਾਲ ਦੋਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਤੋਂ ਬਾਅਦ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ। ਮ੍ਰਿਤਕ ਦੀ ਇੱਕ ਬੇਟੀ ਅਤੇ ਦੋ ਬੇਟੇ ਹਨ।
ਮੇਰਾ ਨਾਮ ਸਰ ਸੁਖਦੇਵ ਸਿੰਘ ਆ, ਵਾਸੀ ਪਿੰਡ ਕੰਡੀਲਾ। ਇਹ ਮੇਰੇ ਗੁਆਂਢੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ। ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲੀਲ ਕਲਾਂ ਇਸ਼ਨਾਨ ਕਰਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸਰੋਵਰ 'ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ ਹੈ। ਤੇ 50 ਸਾਲ ਦੇ ਕਰੀਬ।
48 ਇਹਦੀ ਮੁੰਡੇ ਦੀ, 44 ਇਹਦੀ ਆ।
44 ਇਹਦੀ ਆ।
ਤਿੰਨ ਬੱਚੇ ਆ ਜੀ, ਦੋ ਬੇਟੇ ਆ ਤੇ ਇੱਕ ਬੇਟੀ।
ਛੋਟੇ ਬੱਚੇ ਆ, ਬੜਾ ਧੱਕਾ ਹੋ ਗਿਆ।
ਬੋਲਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ, ਸਰਪੰਚ ਲੀਲ ਕਲਾਂ ਜੀ। ਮੈਨੂੰ ਸਵੇਰੇ ਖਬਰ ਮਿਲੀ ਕਿ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜਿਹੜੀਆਂ ਵਾ ਉਹ ਪਈਆਂ ਵਾ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਵਿੱਚ। ਤੇ ਆਪਾਂ ਉਦੋਂ ਹੀ ਮੈਂ ਬਾਪੂ ਚੈਨਲ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ। ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਆ ਉਹ ਪੁਲਿਸ ਕਰ ਰਹੀ ਹੈ ਜੀ, ਪੁਲਿਸ ਕਰ ਰਹੀ, ਪੁਲਿਸ ਆ ਗਈ। ਇਹ ਕੰਡੀਲੇ ਪਿੰਡ ਦੇ ਆ ਜੀ। ਹਾਂਜੀ, ਹਸਬੈਂਡ ਵਾਈਫ ਹੈ ਜੀ, ਉਹਨਾਂ ਦੀ ਸ਼ਨਾਖਤ ਹੋ ਗਈ ਹੈ, ਸ਼ਨਾਖਤ ਹਸਬੈਂਡ ਵਾਈਫ ਆ।
ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਅਧੀਨ ਆਉਂਦੇ ਅਬਲੂ ਕੋਟਲੀ ਦੇ ਨੇੜਲੇ ਕੋਠੇ ਚਿੱਦੀਆਂ ਵਾਲੇ ਦੇ ਸਰਪੰਚ ਨੂੰ ਚੁਣਨ ਵਾਸਤੇ ਬੋਲੀ ਲੱਗੀ। ਬੋਲੀ ਦੀ ਰਕਮ ਗੁਰਦੁਆਰਾ ਸਾਹਿਬ ਨੂੰ ਦੇਣ ਦਾ ਫੈਸਲਾ ਹੋਇਆ, ਜਿਸ ਵਿੱਚ ਵੱਡੇ ਜ਼ਿਮੀਂਦਾਰਾਂ ਨੇ ਇੱਕ ਦੂਜੇ ਨਾਲੋਂ ਵੱਧ ਚੜ੍ਹ ਕੇ ਆਪਣੀ ਆਰਥਿਕ ਸ਼ਕਤੀ ਦਾ ਪ੍ਰਦਰਸ਼ਨ ਕੀਤਾ। ਬੋਲੀ ਦੇ ਅੰਤ ਤੱਕ ਫੈਸਲਾ 35,50,000 ਵਿੱਚ ਹੋਇਆ ਹੈ। ਸਿੰਘ ਡਿਜੀਟਲ ਮੀਡੀਆ ਹਾਊਸ SDMH ਨੇ ਮਾਣ ਨਾਲ ਪੰਜਾਬ ਭਾਰਤ ਵਿੱਚ ਪਹਿਲਾ ਮੁਕਾਬਲਾ ਸ਼ੁਰੂ ਕੀਤਾ। ਅੱਜ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਯੋਜਕਾਂ ਨੇ ਆਗਾਮੀ I Am Pair of the Year ਅਤੇ ਮਿਸਟਰ ਵਰਲਡ ਪੰਜਾਬੀ ਪੇਜੈਂਟ ਦਾ ਵੇਰਵਾ ਦਿੱਤਾ। ਸਿੰਘ ਡਿਜੀਟਲ ਮੀਡੀਆ ਹਾਊਸ ਦੇ ਸੰਸਥਾਪਕ ਰਣਜੀਤ ਸਿੰਘ ਧਾਲੀਵਾਲ ਨੇ ਮੀਡੀਆ ਨੂੰ ਦੱਸਿਆ ਹੈ ਕਿ SDMH ਵੱਲੋਂ 1998 ਤੋਂ ਯੂਰਪ ਵਿੱਚ ਇਵੈਂਟਸ ਅਤੇ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿੱਥੇ ਹੁਣ ਤੱਕ ਟੀਮ ਨੇ ਮਿਸ ਐਂਡ ਮਿਸਿਸ ਯੂਰਪ ਸਮੇਤ 105 ਤੋਂ ਵੱਧ ਇਵੈਂਟ ਸਫਲਤਾਪੂਰਵਕ ਕਰਵਾਏ ਹਨ।
ਅਸੀਂ ਸਿੰਘ ਡਿਜੀਟਲ ਮੀਡੀਆ ਹਾਊਸ, ਜੋ ਕਿ ਪਿਛਲੇ 25 ਸਾਲ ਤੋਂ ਯੂਰਪ ਦੇ ਵਿੱਚ ਅਸੀਂ ਪੇਜੈਂਟ ਕਰਵਾ ਰਹੇ ਹਾਂ, ਮੈਂ ਉਹਦਾ ਫਾਊਂਡਰ ਤੇ ਚੇਅਰਮੈਨ ਹਾਂ ਰਣਜੀਤ ਸਿੰਘ। ਇਹ ਸਾਡੇ MD ਸਾਹਿਬ ਨੇ ਸਰਬਜੀਤ ਢੱਕ ਜੀ ਤੇ ਰਵਿੰਦਰ ਸਿੰਘ ਰੰਗੂਵਾਲ ਜੀ, ਜਿਨ੍ਹਾਂ ਨੂੰ ਸਾਰੇ ਜਾਣਦੇ ਹੀ ਨੇ। ਇਹ ਸਾਡੇ ਸਹਿਯੋਗੀ ਵੀ ਨੇ, ਪਾਰਟਨਰ ਵੀ ਨੇ ਤੇ ਸਾਡੇ ਕਹਿੰਦੇ ਆ ਜਿਵੇਂ ਸਰਪ੍ਰਸਤ ਵੀ ਨੇ। ਇਹਨਾਂ ਦੀ ਹੀ ਕਰਕੇ ਪੰਜਾਬ ਕਲਚਰ ਸੁਸਾਇਟੀ ਜਿਹੜੀ ਅਸੀਂ ਉੱਥੇ ਸ਼ੁਰੂ ਕੀਤੀ ਸੀ, ਉਦੋਂ ਅੱਗੇ ਬੂਟਾ ਲੱਗਦਾ ਲੱਗਦਾ ਇੰਨਾ ਵੱਡਾ ਹੋ ਗਿਆ। ਤੇ ਗੁਰਤੇਜ ਸਿੰਘ ਗਰੇਵਾਲ ਜੀ ਨੇ, ਇਹ ਸਾਨੂੰ ਇੱਥੇ ਸਹਿਯੋਗ ਦਿੰਦੇ ਨੇ। ਤੇ ਸਿੰਘ ਡਿਜੀਟਲ ਮੀਡੀਆ ਹਾਊਸ ਹੁਣ ਤੱਕ 105 ਇਵੈਂਟ ਕਰ ਚੁੱਕਿਆ ਯੂਰਪ ਦੇ ਵਿੱਚ, ਜਿਸ ਦੇ ਵਿੱਚ ਅਸੀਂ Miss and Mrs Europe Punjaban, Miss and Mrs India Europe, Europe's Got Indian Talent, Pair of the Year, India 0 Kilometre ਤੇ ਹੁਣ ਨਵਾਂ ਅਸੀਂ ਜਿਹੜਾ ਲਾਂਚ ਕੀਤਾ ਵਾ ਮਿਸਟਰ ਵਰਲਡ ਪੰਜਾਬੀ। ਤੇ ਇੱਕ ਅਸੀਂ ਇਹਨਾਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਭੰਗੜੇ ਦਾ ਕੰਪੀਟੀਸ਼ਨ ਜੀ ਸੋਲੋ। ਅੱਜ ਤੱਕ ਜਿਹੜੇ ਆ ਸੋਲੋ ਨਹੀਂ ਹੋਇਆ ਭੰਗੜਾ, ਤੇ ਉਹਦਾ ਵੀ ਗ੍ਰਾਂਡ ਫਿਨਾਲੇ ਜਿਹੜਾ ਇੱਥੇ ਲੁਧਿਆਣੇ 'ਚ ਕੀਤਾ ਜਾਊਗਾ। ਇਸ ਤਰ੍ਹਾਂ ਹੀ ਮਿਸਟਰ ਵਰਲਡ ਪੰਜਾਬੀ ਦਾ ਜਿਹੜਾ ਗ੍ਰਾਂਡ ਫਿਨਾਲੇ ਆ, ਉਹ ਵੀ ਲੁਧਿਆਣੇ 'ਚ ਕੀਤਾ ਜਾਊਗਾ। ਤੇ ਹੁਣ ਅਸੀਂ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਇਹਦਾ ਗ੍ਰਾਂਡ ਫਿਨਾਲੇ ਜੀ 25 ਦੇ ਵਿੱਚ ਅਸੀਂ ਵਿਸਾਖੀ ਦੇ ਨੇੜੇ ਤੇੜੇ ਕਰਾਂਗੇ ਜੀ। ਤੇ ਦੂਸਰਾ ਅਸੀਂ ਹੁਣ ਜਿਵੇਂ ਕਿ ਸਿੰਗਰਸ ਦੀ ਪ੍ਰਮੋਸ਼ਨ ਸ਼ੁਰੂ ਕੀਤੀ ਆ ਸਿੰਘ ਡਿਜੀਟਲ ਮੀਡੀਆ ਹਾਊਸ ਨੇ। ਇਹ 'ਚ ਪਹਿਲੇ ਸਾਡੇ ਜਿਹੜੇ ਅਸੀਂ ਆ ਸੋਨਾ ਬਾਲੀਆ ਜੀ ਦਾ ਟਰੈਕ ਹੁਣ ਅਸੀਂ ਪ੍ਰਮੋਟ ਕਰ ਰਹੇ ਹਾਂ ਜੀ, ਤੇ ਇਹਨਾਂ ਦਾ Song release ਹੋ ਰਿਹਾ ਹੁਣ ਪਹਿਲੀ ਤਰੀਕ ਨੂੰ, ਕਿਸਮਤ। ਤੇ ਇਹ ਸਾਡੇ ਭਾਜੀ ਨੇ ਜੋ ਸਾਰਾ ਕੁਝ ਯੂਰਪ ਦਾ ਦੇਖਦੇ ਨੇ, ਸਰਬਜੀਤ ਢੱਕ ਜੀ। ਇਹਨਾਂ ਨੇ ਵੀ ਹੁਣ ਇੱਕ ਆਪਣੀ ਸ਼ਾਰਟ ਫਿਲਮ ਕੀਤੀ ਹੈ ਹਰਾ ਚੂੜਾ, ਤੇ ਉਹਦੇ ਬਾਰੇ ਭਾਜੀ ਦੱਸੋਗੇ ਕੁਝ?
ਬਟਾਲਾ ਨੇ ਅੱਜ ਸਵੇਰੇ ਸਵੇਰੇ ਤੜਕਸਾਰ ਹੀ ਉਸ ਜਗ੍ਹਾ ਨੂੰ ਘੇਰਾ ਪਾਇਆ ਜਿਸ ਜਗ੍ਹਾ ਤੇ ਸਭ ਤੋਂ ਵੱਧ ਨਸ਼ਾ ਵਿਕਦਾ ਹੈ। ਉਹ ਜਗ੍ਹਾ ਹੈ ਬਟਾਲਾ ਦਾ ਗਾਂਧੀ ਕੈਂਪ, ਜਿੱਥੇ ਪੁਲਿਸ ਨੇ ਅੱਜ ਸਵੇਰੇ ਤੜਕਸਾਰ ਹੀ ਅਧਿਕਾਰੀਆਂ ਸਮੇਤ ਸਰਚ ਅਭਿਆਨ ਚਲਾਇਆ ਤੇ ਵੱਖੋ-ਵੱਖ ਘਰਾਂ ਦੇ ਵਿੱਚ ਸਰਚ ਕੀਤੀ ਤੇ ਜਿੰਨੇ ਵੀ ਬਾਹਰ ਆਉਣ ਜਾਣ ਵਾਲੇ ਲੋਕ ਸਨ, ਉਹਨਾਂ ਦੇ ਨਾਲ ਵੀ ਤਲਾਸ਼ੀ ਲਈ ਗਈ। ਇਸ ਮੌਕੇ ਬਟਾਲਾ ਦੀ ਐਸਪੀ ਜਸਵੰਤ ਕੌਰ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਹੁਕਮ ਜਾਰੀ ਹੋਏ ਸਨ ਤੇ ਰਿਸਰਚ ਅਭਿਆਨ ਕੀਤੇ ਜਾਣ ਤੇ ਜੋ ਲੋਕ ਨਸ਼ਾ ਵੇਚਦੇ ਹਨ, ਉਹਨਾਂ ਨੂੰ ਕਾਬੂ ਕੀਤਾ ਜਾਏਗਾ।
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਐਸਐਸਪੀ ਸਾਹਿਬ ਵੱਲੋਂ ਜੋ ਵੀ ਹੈ ਨਾ, ਜਿਹੜੇ ਹੌਟ ਸਪੌਟ ਆ, ਜਿੰਨੇ ਵੀ ਡਰੱਗ ਹੌਟ ਸਪੌਟ ਆ, ਉਹਨਾਂ ਦੇ ਹੀ ਜਿਹੜਾ ਆਪਰੇਸ਼ਨ ਆ ਜਾਰੀ ਰਹੂਗਾ ਸਾਡਾ, ਤਾਂ ਜੋ ਕਿ ਆਪਾਂ ਆਪਣੇ ਜਿਹੜਾ ਪੰਜਾਬ ਆ, ਆਪਣਾ ਬਟਾਲਾ ਸਿਟੀ ਆ, ਉਹਨੂੰ ਆਪਾਂ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਹੁਣ ਅੱਗੇ ਦੁਪਹਿਰ ਨੂੰ ਹੁੰਦੀ ਸੀ ਰੇਡ ਹੋ, ਲੇਕਿਨ ਅੱਜ ਸਵੇਰੇ ਸਵੇਰੇ ਰੇਡ ਕਰਨ ਦਾ ਕੁਛ?
ਦੇਖੋ ਜੀ, ਰੇਡ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ। ਪੁਲਿਸ ਕਦੇ ਵੀ ਕਿਸੇ ਟਾਈਮ ਵੀ ਕਿਤੇ ਵੀ ਰੇਡ ਕਰ ਸਕਦੀ ਹੈ, ਕਿਤੇ ਵੀ ਅਸੀਂ ਸਰਚ ਆਪਰੇਸ਼ਨ ਕਰ ਸਕਦੇ ਹਾਂ।
ਹੁਣ ਲੱਗਦਾ ਕਿ ਜਿੱਦਾਂ ਸਵੇਰੇ ਸਵੇਰੇ ਰੇਡ ਹੋਈ, ਉਹ ਵੱਡੀ ਕਾਮਯਾਬੀ ਹੋ ਸਕਦੀ ਹੈ?
ਦੇਖੋ, ਇਹ ਤਾਂ ਜੇ ਆਪਰੇਸ਼ਨ ਸਾਡਾ ਚੱਲ ਰਿਹਾ ਵਾ, ਕਿਉਂਕਿ ਆਲਰੇਡੀ ਜਿਹੜਾ ਸਾਡੇ ਰੇਡ ਜਾਰੀ ਹੈਗੇ ਆ ਤੇ ਰਿਕਵਰੀ ਹੋ ਵੀ ਸਕਦੀ ਆ, ਇਹਦੇ ਬਾਰੇ ਅਜੇ ਅਸੀਂ ਕੁਝ ਕਹਿ ਨਹੀਂ ਸਕਦੇ ਤੁਹਾਨੂੰ।
ਮੈਡਮ, ਕਿੰਨੇ ਮੁਲਾਜ਼ਮ ਟੋਟਲ?
ਟੋਟਲ ਸਾਡਾ ਮੁਲਾਜ਼ਮ ਜਿਹੜਾ 250 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਆ।
ਵਡਿਆਈ ਅਨਮੋਲ ਹੈ। ਆਪਣੇ ਪਿਤਾ ਸੁਖਵੰਤ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਹਰਿਆਣਾ ਰਾਜ ਦੇ ਹਾਕੀ ਖਿਡਾਰੀ ਅਮਰਪ੍ਰੀਤ ਸਿੰਘ ਨਾਮਕ ਨੌਜਵਾਨ ਨੇ ਰੋਜ਼ਾਨਾ ਕਈ ਕਿਲੋਮੀਟਰ ਦੌੜ ਕੇ ਅੰਬਾਲਾ ਤੋਂ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਕੇ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਰਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦਾ ਸ਼ੌਂਕ 2015 ਵਿੱਚ ਸ਼ੁਰੂ ਹੋਇਆ ਸੀ ਤੇ ਪਿਤਾ ਦੀ ਮੌਤ ਤੋਂ ਬਾਅਦ ਬਿਜਲੀ ਬੋਰਡ ਦੀ ਪੈਨਸ਼ਨ ਨਾਲ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀ। ਅਮਰਪ੍ਰੀਤ ਸਿੰਘ ਨੇ ਦੱਸਿਆ ਕਿ ਉਸਨੇ ਸਤੰਬਰ ਵਿੱਚ ਆਪਣੇ ਪਿੰਡ ਤੋਂ ਦੌੜਨਾ ਸ਼ੁਰੂ ਕੀਤਾ ਤੇ ਰੋਜ਼ਾਨਾ 20 ਕਿਲੋਮੀਟਰ ਦੌੜਨ ਲਈ ਅੱਜ ਆਪਣੀ ਦੌੜ ਪੂਰੀ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਮੱਥਾ ਟੇਕਿਆ ਤੇ ਅਕਾਲ ਪੁਰਖ ਦਾ ਆਸ਼ੀਰਵਾਦ ਲਿਆ। ਉਸਨੇ ਦੱਸਿਆ ਕਿ 20 ਕਿਲੋਮੀਟਰ ਦੌੜਨ ਵਿੱਚ 1.5 ਤੋਂ 2 ਘੰਟੇ ਦਾ ਸਮਾਂ ਲੱਗਾ। ਜਦੋਂ ਉਹਨਾਂ ਪੁੱਛਿਆ ਗਿਆ ਕਿ ਉਹ ਇਸ ਦੌੜ ਦਾ ਪ੍ਰਚਾਰ ਆਯੋਜਨ ਕਿਉਂ ਕਰ ਰਹੇ ਹਨ, ਤਾਂ ਉਹਨਾਂ ਕਿਹਾ ਕਿ ਉਹ ਆਪਣੇ ਧਰਮ ਦਾ ਪ੍ਰਚਾਰ ਕਰਨਾ ਚਾਹੁੰਦੇ ਹਨ ਤੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਨ ਕਿ ਸਿੱਖ ਕੌਮ ਇੱਕ ਵਿਲੱਖਣ ਕੌਮ ਹੈ।
ਆਪਣਾ ਨਾਮ ਬਤਾ ਕੇ ਕਿੱਥੋਂ ਆਏ ਹੋ ਤੁਸੀਂ, ਕਿੱਥੇ ਪਹੁੰਚੇ ਹੋ?
ਕਹਾਂ ਪਰ ਆਏ ਹੋ? ਸਾਰਾ
मैं जी अपना हरियाणा से आया हूँ, अम्बाले से।
ਹੂੰ
ਆਪਣਾ ਨਾਮ ਦੱਸ।
गाँव मेरा मछुंडा है और नाम मेरा अमरप्रीत सिंह है, सन ऑफ सुखवंत सिंह।
ਹੂੰ ਹੂੰ
मैं अपना रनिंग करते हुए अम्बाले से 360 किलोमीटर दरबार साहब आया हूँ और रास्ते में जितने भी गुरुद्वारा साहब थे अपने उनके ऊपर भी विजिट करके आया हूँ और सीधा यहाँ से श्री दरबार साहब मत्था टेकना मेरा मकसद था इस सफ़र का।
ਹੂੰ ਹੂੰ ਹੂੰ।
यहाँ से आकर मैं नतमस्तक होया हूँ।
ਅੱਛਾ, ਇੱਥੇ ਨਤਮਸਤਕ ਹੋਣ ਵਾਸਤੇ ਤੁਸੀਂ ਪਹੁੰਚੇ, ਕਿੰਨੀ ਤਰੀਕ ਨੂੰ ਤੁਰੇ ਸੀ ਉੱਥੋਂ?
मैं जी 9 तरीक ਨੂੰ ਤੁਰਿਆ था जी।
9 ਤਰੀਕ।
ਕਿੰਨੇ ਮੈਂਬਰ ਤੁਰੇ ਸੀ ਜੀ?
हाँ जी, मैं जी रनिंग करने वाला मैं अकेला था, पर मेरे साथ मेरा एक साथी था जो मेरी गेल वीडियो बना रहा था और जिनने मतलब कि मेरा ध्यान भी रखा, मतलब कि हर तरीके से जिस तरह भी मैनू डाइट की ज़रूरत पड़ा थी, रनिंग करते हुए जो भी मैनू पानी की ज़रूरत पड़ा थी या कुछ भी चीज़ की ज़रूरत पड़ा थी, तो उनने मेरा भरपूर साथ दिया।
ਕਿੰਨੇ ਜਾਣੇ ਮੈਂਬਰ ਸੀ? ਹਾਂ। ਹੂੰ ਹੂੰ ਹੂੰ। ਰੋਜ਼ ਕਿੰਨੇ ਘੰਟੇ ਰਨਿੰਗ ਕਰਦੇ ਸੀ?
रोज़ ही आप लगा लो जी 1.5 घंटा तो कम से कम लगा कर चलो, 1.5 से 2 घंटा लग जाए करा था मैनू, क्योंकि मौसम के हिसाब से रनिंग करे करूँ था
ਹੂੰ
ਪਹਿਲੀ ਵਾਰੀ ਹੈ ਕਿ ਅੱਗੇ ਵੀ ਤੁਸੀਂ ਇੱਥੇ ਆਏ ਹੋ ਜੀ?
ना जी। मैं रनिंग करते हुए पहली बार आया हूँ, वैसे मैं आया हूँ यहाँ से दरबार साहब मत्था टेक।
ਹੁਣ ਤੱਕ ਕਿੰਨੇ ਕੁ ਧਾਰਮਿਕ ਸਥਾਨ ਤੇ ਮੱਥਾ ਟੇਕ ਚੁੱਕੇ ਹੋ ਜੀ ਰਸਤੇ ਜਾਂਦੇ?
मैं जी रस्ते में सबसे पहला फतेहगढ़ साहब मत्था टेकिया, फिर श्री कोतवाल साहब मत्था टेकिया, फिर अपना चमकौर की गढ़ी में मत्था टेकिया, फिर श्री भट्ठा साहब मत्था टेकिया, फिर बाबा बचित्तर सिंह जी के स्थान पर भी गए जो सा वहाँ से है बनया हुआ।
ਹੂੰ ਹੂੰ।
फिर उसके बाद
ਨਹੀਂ ਤਾਂ ਤੁਸੀਂ ਇੱਥੇ ਮੱਥਾ ਟੇਕਣ ਆਏ ਹੋ, ਤੁਹਾਡੀ ਇੱਥੇ ਕੋਈ ਸ਼ਰਧਾ ਸੁੱਖਣਾ ਸੀ ਤੁਹਾਡੀ, ਤੁਸੀਂ ਸ਼ਰਧਾ ਸੀ ਕੀ?
मैं जी मेरा मोटिव ये था कि मैं मेरे जब मतलब कि मैं गेम करे करूँ था तो मतलब मैं एथलीट हूँ, तो और ऊपर से एक सिख भी हूँ, तो शुरू से मेरे मन में यही था कि मैं कुछ अपने ਧਰਮ ਜੋਗਾ ਕਰੂੰ, तो मैं इस ਤਰੀਕੇ ਤੇ ਆਪਣੇ ਧਰਮ ਨੂੰ ਪ੍ਰਚਾਰ ਕਰ ਰਿਹਾ ਹੂੰ ਇੱਕ ਤਰੀਕੇ ਤੇ, ਇਹ ਸਮਝ ਲਓ।
ਮੈਂ ਬਾਈਟ ਕਰ ਰਿਹਾ, ਬਾਈਟ ਕਰ ਰਿਹਾ।
ਸ਼ਹਿਰ ਧਾਰੀਵਾਲ ਦੀ ਲੜਕੀ ਗਗਨਦੀਪ ਕੌਰ, ਜਿਸ ਦੇ ਸਹੁਰਾ ਅਤੇ ਪਤੀ ਦੀ ਬੈਂਕ ਦੇ ਸਿਰ ਚੜੇ ਕਰਜ਼ੇ ਕਾਰਨ ਪਿਛਲੇ ਸਾਲਾਂ ਵਿੱਚ ਮੌਤ ਆਤਮ ਹੱਤਿਆ ਕਾਰਨ ਹੋ ਗਈ ਸੀ ਤੇ ਬੈਂਕ ਵੱਲੋਂ ਪਿਛਲੇ ਦਿਨ ਇਸ ਵਿਧਵਾ ਲੜਕੀ ਗਗਨਦੀਪ ਕੌਰ ਤੇ ਇਸ ਦੇ 9 ਸਾਲਾ ਬੱਚੇ ਅਤੇ ਬਜ਼ੁਰਗ ਸੱਸ ਨੂੰ ਬੈਂਕ ਦਾ ਕਰਜ਼ਾ ਨਾ ਮੋੜਨ ਕਾਰਨ ਘਰ ਵਿੱਚੋਂ ਬਾਹਰ ਕੱਢ ਕੇ ਘਰ ਨੂੰ ਸੀਲ ਕਰ ਦਿੱਤਾ ਗਿਆ ਸੀ। ਲੇਕਿਨ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗੁਰਦਾਸਪੁਰ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਬੈਂਕ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕੀਤਾ ਗਿਆ।
ਹਾਂਜੀ ਸਰ, ਮੈਂ ਇਹੀ ਕਹਿਣਾ ਚਾਹਾਂਗੀ ਕਿ ਆਲਰੇਡੀ ਕਰਜ਼ੇ ਦੇ ਨਾ ਚੁਕਾਉਣ ਦੇ ਕਾਰਨ ਸਾਡੇ ਪਰਿਵਾਰ ਦੇ ਦੋ ਜੀਆਂ ਦੀ ਡੈਥ ਹੋ ਗਈ, ਸੁਸਾਈਡ ਉਹਨਾਂ ਨੇ ਕਰ ਲਿਆ ਤੇ ਹੁਣ ਸਾਨੂੰ ਵੀ ਇੰਨਾ ਕੁ ਮਜਬੂਰ ਕੀਤਾ ਜਾ ਰਿਹਾ ਕਿ ਹੈ ਨਾ ਕਿ ਸਾਡੇ ਕੋਲ ਕੋਈ ਹੁਣ ਸਾਨੂੰ ਹੱਲ ਨਹੀਂ ਲੱਭਦਾ। ਬਟ ਉਹਦੇ ਬਾਵਜੂਦ ਫਿਰ ਜਿੱਦਾਂ ਆਏ ਨੇ ਹੈ ਨਾ ਕਿਸਾਨ ਜਥੇਬੰਦੀਆਂ, ਡਾਕਟਰ ਕਵਲਜੀਤ ਸਿੰਘ, ਹੋਰ ਵੀ ਕਾਫੀ ਜਣੇ ਮਤਲਬ ਸਪੋਰਟ ਕਰ ਰਹੇ ਨੇ ਥਰੂ ਸੋਸ਼ਲ ਮੀਡੀਆ। ਤੇ ਮੈਂ ਸਰਕਾਰ ਨੂੰ, ਬੈਂਕ ਵਾਲਿਆਂ ਨੂੰ ਇਹੀ ਕਰਦੀ ਹਾਂ ਕਿ ਪਲੀਜ਼ ਸਾਨੂੰ ਸਾਡਾ ਘਰ ਵਾਪਸ ਕੀਤਾ ਜਾਵੇ ਤਾਂ ਜੋ ਅਸੀਂ ਇੱਥੇ ਦੁਬਾਰਾ ਵਾਪਸ ਆ ਕੇ ਰਹਿਣਾ ਸ਼ੁਰੂ ਕਰੀਏ।
ਸਿਮਰਨਜੋਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਕਮੇਟੀ ਮੈਂਬਰ ਗੁਰਦਾਸਪੁਰ ਜੀ। ਜੋ ਪਿਛਲੇ ਦਿਨੀ ਬੈਂਕ ਨੇ ਪਰਿਵਾਰ ਨਾਲ ਧੱਕਾ ਕੀਤਾ ਕਿ ਪਰਿਵਾਰ ਨੂੰ ਘਰ ਤੋਂ ਬਾਹਰ ਕਰ ਦਿੱਤਾ ਗਿਆ, ਜੋ ਵੀਡੀਓ ਵਾਇਰਲ ਹੋਈ ਆ, ਉਸ ਨੂੰ ਵੇਖਦੇ ਹੋਏ ਅੱਜ ਸਾਡੀ ਜ਼ਿਲ੍ਹਾ ਕਮੇਟੀ ਗੁਰਦਾਸਪੁਰ ਜਿਹੜੀ ਉਹਨਾਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਪਰਿਵਾਰ ਨੂੰ ਮਿਲੇ ਆ ਤੇ ਜੋ ਪਰਿਵਾਰ ਨਾਲ ਧੱਕਾ ਹੋਇਆ ਵਾ ਕਿ ਬੈਂਕ ਵਾਲਿਆਂ ਨੇ ਉਹਨਾਂ ਨੂੰ ਘਰ ਤੋਂ ਬਾਹਰ ਕੱਢਤਾ, ਜਲਦੀ ਜਿਹੜਾ ਵਾ ਜ਼ਿਲ੍ਹਾ ਕਮੇਟੀ ਦੀ ਰਾਏ ਕਰਕੇ ਪਰਿਵਾਰ ਨੂੰ ਜਿਹੜਾ ਵਾ ਉਹ ਘਰ ਦਵਾਇਆ ਜਾਏਗਾ। ਤੇ ਜਿਹੜਾ ਬੈਂਕ ਦੀ ਨਿਗੇਲੀ ਕਰਕੇ ਜਾਂ ਬੈਂਕ ਦੀ ਜਿਹੜਾ ਇਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਉਹਦੇ ਕਰਕੇ ਜਿਹੜੇ ਇਹਨਾਂ ਦੇ ਪਰਿਵਾਰ ਦੇ ਦੋ ਜੀਆਂ ਦਾ ਉਹਨਾਂ ਨੇ ਕਤਲ ਕੀਤਾ, ਕਿਉਂਕਿ ਅਸੀਂ ਇਹਨੂੰ ਕਤਲ ਕਹਿੰਦੇ ਆ। ਜਦੋਂ ਕਿਸੇ ਤੇ ਪ੍ਰੈਸ਼ਰ ਪਾਉਣਾ, ਉਹਨੂੰ ਮਜਬੂਰ ਕਰਨਾ ਕਿਸੇ ਵਾਸਤੇ, ਤੇ ਉਹ ਜਿਹੜਾ ਪਰਿਵਾਰ ਦਾ ਕਤਲ ਦੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਆ ਤੇ ਸਰਕਾਰਾਂ ਨੇ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਇਹ ਜਿਹੜੀ ਕਰਜ਼ੇ ਦੀ ਮਾਰ ਹੈ, ਇਹਦੇ ਤੇ ਲੜਾਈ ਵੀ ਲੜ ਰਹੇ ਆ, ਕਿਉਂਕਿ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਜਿਹੜੇ ਨਹੀਂ ਤਾਰ ਸਕਦੇ, ਉਹਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਏ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਜਿਹੜਾ ਜਥੇਬੰਦੀਆਂ ਜਿਹੜੀਆਂ ਕਰਜ਼ੇ ਦੀ ਮੰਗ ਕਰਦੇ ਹਾਂ ਕਿ ਜਿਹੜਾ ਮਾਫ ਹੋਣਾ ਚਾਹੀਦਾ, ਕਿਉਂਕਿ ਆਮ ਤੌਰ ਤੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਜਥੇਬੰਦੀਆਂ ਵਾਲੀਆਂ ਐਵੇਂ ਕਰਦੇ ਆ ਕਿ ਇਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਅੱਜ ਇਹ ਪਰਿਵਾਰ ਨਾਲ ਜਦੋਂ ਧੱਕਾ ਹੋਇਆ, ਇਸੇ ਕਰਕੇ ਅਸੀਂ ਕਰਦੇ ਹਾਂ ਕਿ ਜਿਨ੍ਹਾਂ ਨਾਲ ਬੈਂਕ ਜਾਂ ਧੱਕੇ ਕਰਦੇ ਜਾਂ ਸਰਕਾਰ ਧੱਕਾ ਕਰਦੀ ਹੈ, ਜਿਹੜੇ ਨਹੀਂ ਤਾਰਨ ਜੋਗੇ, ਜਿਹੜਾ ਉਹਨਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਕਰਮੀਆਂ ਦਾ, ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ ਔਰ ਉਸ ਦਿਨ ਦਾ ਜੋ ਭਿਆਨਕ ਸੀਨ ਸੀਗਾ, ਜਿਹਦੇ ਵਿੱਚ ਕੋਠੀ ਸੀਲ ਕਰਕੇ ਇਹ ਵਿਧਵਾ ਮਾਤਾ ਜੀ ਨੂੰ ਔਰ ਭੈਣ ਜੀ ਨੂੰ ਔਰ ਉਹਦੇ ਬੇਟੇ ਨੂੰ ਬਾਹਰ ਕੱਢਿਆ ਜਾ ਰਿਹਾ ਸੀ, ਉਹਦਾ ਸਮਾਨ ਬਾਹਰ ਕੀਤਾ ਜਾ ਰਿਹਾ ਸੀਗਾ, ਤੇ ਉਹ ਜਿਹਦੇ ਨਾਲ ਜਿਹੜਾ ਮੀਡੀਆ ਕਰਮੀਆਂ ਨੇ ਸੋਸ਼ਲ ਮੀਡੀਆ ਤੇ ਪਾਈ ਔਰ ਸੋਸ਼ਲ ਮੀਡੀਆ ਤੇ ਪੂਰੇ ਵਰਲਡ ਦੇ ਵਿੱਚ ਚਲੀ ਗਈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੋਸ਼ਲ ਮੀਡੀਆ ਦਾ ਔਰ ਮੈਂ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਇੱਥੇ ਪਹੁੰਚ ਕੇ ਪਰਿਵਾਰ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਔਰ ਨਾਲ ਨਾਲ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਇਹਨਾਂ ਦਾ ਜਿਹੜਾ ਘਰ ਵਾਪਸ ਕਰਵਾ ਕੇ ਇਹਨਾਂ ਨੂੰ ਦੇਵਾਂਗੇ, ਘਰ ਦੇ ਵਿੱਚ ਇਹਨਾਂ ਨੂੰ ਐਂਟਰੀ ਕਰਾਵਾਂਗੇ ਔਰ ਨਾਲ ਇਹਨਾਂ ਦਾ ਕਰਜ਼ਾ ਵੀ ਜਿਹੜਾ ਹੈਗਾ ਮਾਫ ਕਰਾ ਕੇ ਜਾਂ ਜਿੰਨਾ ਵੀ ਜੋ ਸੈਟਲਮੈਂਟ ਹੋਏਗੀ ਅਸੀਂ ਵਾਪਸ ਕਰਵਾ ਕੇ ਇਹਨਾਂ ਨੂੰ ਕਰਜ਼ੇ ਤੋਂ ਮੁਕਤ ਕਰਾਵਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜਾ ਦੇਖੋ ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਹੁੰਦੀਆਂ ਨੇ, ਇਹ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ ਔਰ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੈਗਾ ਉਹ ਵਿਚਾਰੇ ਕਿੱਥੋਂ ਕਰਜ਼ਾ ਦੇ ਸਕਦੇ ਹੈਗੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਮੈਂ ਬੈਂਕ ਨੂੰ ਖਾਸ ਕਰਕੇ ਵੀ ਬੇਨਤੀ ਕਰਦਾ ਕਿ ਅੱਗੇ ਇਸ ਕਰਜ਼ੇ ਦੇ ਕਰਕੇ ਦੋ ਜਿਹੜੇ ਘਰ ਦੇ ਵਿੱਚ ਜਿਹੜੇ ਨੇ ਸੁਸਾਈਡ ਹੋ ਗਏ ਨੇ, ਕਤਲ ਹੋ ਗਏ ਨੇ, ਇਹ ਲੋਕੀ ਕਰੋੜਾਂ ਰੁਪਈਆ ਲੈ ਕੇ ਬੈਂਕ ਦੀਆਂ ਠੱਗੀਆਂ ਮਾਰ ਕੇ ਦੌੜ ਜਾਂਦੇ ਨੇ। ਇਹ ਤੇ ਗਰੀਬ ਪਰਿਵਾਰ ਹੈ, ਬੇਸਹਾਰਾ ਪਰਿਵਾਰ ਹੈ, ਵਿਧਵਾ ਨੇ ਦੋਨੋਂ, ਮਾਤਾ ਜੀ ਵੀ ਵਿਧਵਾ ਨੇ ਔਰ ਭੈਣ ਜੀ ਵੀ ਵਿਧਵਾ ਨੇ ਔਰ ਛੋਟਾ ਜਿਹਾ ਬੱਚਾ ਤੁਸੀਂ ਦੇਖ ਰਹੇ ਹੋ ਕਿ ਇਹ ਕਰਜ਼ਾ ਮਾਫ ਨਹੀਂ ਕੀਤਾ ਜਾ ਸਕਦਾ ਸੀ ਤੇ ਇਹਨਾਂ ਦੇ ਘਰ ਨੂੰ ਦੀ ਕੁਰਕੀ ਕਰਨ ਦੀ ਕੀ ਜ਼ਰੂਰਤ ਸੀ। ਉਸ ਦਿਨ ਮੈਂ ਵੀ ਆ ਕੇ ਬੇਨਤੀ ਕੀਤੀ ਵੀ ਜੇ ਥੋੜ੍ਹੇ ਬਹੁਤੇ ਪੈਸੇ ਲੈ ਕੇ ਅਸੀਂ ਦੇ ਸਕਦੇ ਹਾਂ, ਇਹਦਾ ਘਰ ਇਹਨਾਂ ਦਾ ਸੀਲ ਨਾ ਕਰੋ, ਅਸੀਂ ਕਿਸ਼ਤਾਂ ਬਾਅਦ 'ਚ ਦਿੰਦੇ ਰਵਾਂਗੇ। ਪਰ ਉਹਨਾਂ ਨੇ ਇੱਕ ਵੀ ਗੱਲ ਜਿਹੜੀ ਸਾਡੀ ਨਹੀਂ ਸੁਣੀ। ਪਰ ਚਲੋ ਜੋ ਰੱਬ ਕਰਦਾ ਠੀਕ ਕਰਦਾ। ਇਹਨਾਂ ਦੇ ਘਰ ਤੋਂ ਬਾਹਰ ਜਾਣ ਨਾਲ ਹੁਣ ਪੂਰੇ ਵਰਲਡ ਦੇ ਵਿੱਚ ਜਿਹੜੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ ਔਰ ਇੰਨੇ ਬਾਹਰੋਂ ਵੀ ਫੋਨ ਆ ਰਹੇ ਨੇ, ਬਹੁਤ ਸਾਰੀਆਂ ਸੋਸ਼ਲ ਜਥੇਬੰਦੀਆਂ ਦੇ ਜਿਹੜੇ ਫੋਨ ਆ ਰਹੇ ਨੇ ਕਿ ਉਹ ਸਾਰੇ ਇਹਨਾਂ ਦੀ ਮਦਦ ਤੇ ਆ ਕੇ ਖੜ੍ਹੇ ਹੋ ਗਏ ਔਰ ਬੜੀ ਛੇਤੀ ਤੁਸੀਂ ਸਾਰੇ ਇਹਨਾਂ ਨੂੰ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਵੜ ਕੇ ਇਹਨਾਂ ਦੀ ਮਦਦ ਕਰੋਗੇ। ਧੰਨਵਾਦ।
ਬਟਾਲਾ ਵਿੱਚ ਬੇਅਰਿੰਗ ਕਾਲਜ ਦੇ ਨਜ਼ਦੀਕ ਤੰਗ ਸੜਕ ਤੇ ਸੜਕ ਕਿਨਾਰੇ ਖੜੀ ਗੱਡੀ ਵਿੱਚ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਪਿਛਲੇ ਪਾਸੇ ਤੋਂ ਟਕਰਾਉਣ ਕਾਰਨ ਵਾਪਰੇ ਹਾਦਸੇ ਵਿੱਚ ਦੋਵੇਂ ਗੱਡੀਆਂ ਸੜਕ ਵਿਚਕਾਰ ਪਲਟ ਗਈਆਂ। ਸੜਕ ਕਿਨਾਰੇ ਖੜੀ ਗੱਡੀ ਤੇ ਪੀੜਤ ਮਾਲਕਾਂ ਅਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਆਪਣੀ ਗੱਡੀ ਖੜੀ ਕਰਕੇ ਫੁੱਲ ਬੂਟਿਆਂ ਦੀ ਨਰਸਰੀ ਵਿੱਚੋਂ ਫੁੱਲ ਬੂਟੇ ਲੈਣ ਗਏ ਸਨ ਤਾਂ ਅਚਾਨਕ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਉਹਨਾਂ ਦੀ ਖੜੀ ਗੱਡੀ ਵਿੱਚ ਪਿੱਛੋਂ ਆਣ ਵੱਜੀ, ਜਿਸ ਦੇ ਕਾਰਨ ਦੋਵੇਂ ਗੱਡੀਆਂ ਸੜਕ ਵਿਚਕਾਰ ਪਲਟ ਗਈਆਂ ਤੇ ਪਿੱਛੋਂ ਵੱਜਣ ਵਾਲੀ ਗੱਡੀ ਦਾ ਚਾਲਕ ਸਿਰ ਵਿੱਚ ਸੱਟ ਵੱਜਣ ਕਾਰਨ ਜ਼ਖਮੀ ਹੋ ਗਿਆ।
ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਦਾ, ਬੱਚੇ ਨਾਲ ਸੀਗੇ। ਚੰਗੀ ਕਿਸਮ ਇਹ ਸੀ ਕਿ ਉਹ ਅਜੇ ਬਹਿਣ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ ਵਿੱਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ। ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ 'ਚ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆ, ਆ ਕੇ ਪਹੁੰਚ ਕੇ ਤੇ ਮੁੰਡੇ ਨੂੰ ਕੱਢਿਆ ਵਾ, ਉਹਦੇ ਸਿਰ 'ਚ ਸੱਟ ਲੱਗੀ ਆ, ਉਹਨੂੰ ਅਸੀਂ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ। ਦੋਨੇ ਦੂਜੀ ਗੱਡੀ ਜਿਹੜੀ ਠੀਕ ਆ, ਉਹ ਗੱਡੀ ਠੀਕ ਆ, ਸਿੱਧੀ ਖੜੀ ਰਹੀ ਆ, ਪਰ ਦੋ ਪਾਸੇ ਵੱਜ ਕੇ ਘੁੰਮ ਗਈ ਗੱਡੀ ਉਹ। ਤੇ ਇਹਨਾਂ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲੋਂ ਟੱਚ ਨਹੀਂ ਕੀਤੀ। ਗੱਡੀ ਪਲਟੀ ਹੋ ਗਈ, ਗੱਡੀ ਬਿਲਕੁਲ ਡੈਮੇਜ ਹੋ ਗਈ ਆ, ਦੂਸਰੀ ਵੀ ਡੈਮੇਜ ਹੋ ਗਈ ਆ। ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ, ਉਹਦਾ ਵੀ ਬਚਾਅ ਹੋ ਗਿਆ ਵਾ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਇਕੱਲਾ ਸੀਗਾ। ਉਹਨੂੰ ਪੁੱਛਿਆ ਵੀ ਹੋਇਆ ਕਿ ਉਹਦੇ ਕਹਿਣ ਮੁਤਾਬਕ ਗੱਡੀ 'ਚ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ।
ਉਹ ਨੀਂਦ ਆਉਣ ਕਰਕੇ ਜਿਹੜੇ ਹਾਦਸਾ ਹੋਇਆ।
ਇਹ ਹਾਦਸਾ ਇੱਦਾਂ ਹੈ ਵੀ ਸਾਡੀ ਗੱਡੀ ਆ ਉੱਥੇ ਅੰਦਰ, ਅਸੀਂ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ, ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ, ਤੇ ਪਿੱਛੋਂ ਇਹ ਗੱਡੀ ਬਹੁਤ ਹੀ ਸਪੀਡ 'ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆਹ ਸਾਡੀ ਗੱਡੀ ਦੋ ਚੱਕਰ ਖਾ ਕੇ ਡਿੱਗ ਗਈ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ। ਇਹਨੇ ਪਿੱਛੋਂ ਐਡੀ ਜ਼ੋਰ ਦੀ ਵੱਜੀ ਆ ਆ ਕੇ। ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਡੇ ਸੀ ਤੇ ਬਾਹਰ ਆ ਕੇ ਜਦੋਂ ਨਿਕਲੇ ਉਦੋਂ ਵੇਖਿਆ ਆ ਕੇ ਸਾਡੀ ਵੀ ਗੱਡੀ ਪਲਟੀ ਆ ਤੇ ਉਹਦੇ ਵੀ ਪਲਟੀ ਆ। ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ। ਉਹ ਓਵਰ ਸਪੀਡ, ਬਹੁਤ ਜ਼ਿਆਦਾ ਓਵਰ ਸਪੀਡ ਸੀ। 160 70 ਦੀ ਸਪੀਡ ਤੇ ਗੱਡੀ, 180 ਦੀ ਸਪੀਡ ਤੇ ਗੱਡੀ ਹੋਊਗੀ ਉਹ। ਕੋਈ ਜਾਨੀ ਨੁਕਸਾਨ ਸਾਡਾ ਤੇ ਕੋਈ ਵੀ ਵਿੱਚ ਨਹੀਂ, ਅਸੀਂ ਫੁੱਲ ਖਰੀਦ ਰਹੇ, ਠੀਕ ਆ। ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ, ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ, ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ।
ਪੰਜਾਬ ਦੇ ਮੁੱਖ ਮੰਤਰੀ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਚੁੱਕੀ ਹੈ ਤੇ ਉਹ ਠੀਕ ਠਾਕ ਹਨ। ਅੱਜ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪਹੁੰਚੇ ਗੁਰਮੀਤ ਸਿੰਘ ਖੁੱਡੀਆਂ। ਉਹਨਾਂ ਸਿੰਘ ਸ਼ਹੀਦਾਂ ਸੋਹਾਣਾ ਦੇ ਗੁਰੂ ਘਰ ਜਾ ਕੇ ਮੱਥਾ ਟੇਕਿਆ ਤੇ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵਾਪਸ ਸੀਟ ਤੇ ਜਾ ਕੇ ਲੋਕਾਂ ਦੇ ਕੰਮ ਕਰਨਗੇ ਤੇ ਕੁਲਤਾਰ ਸੰਧਵਾਂ ਬਾਰੇ ਅਫਵਾਹ ਤੇ ਵਿਰਾਮ ਲਗਾਉਂਦੇ ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ।
ਗੁਰਦੁਆਰਾ ਸਾਹਿਬ ਸ਼ਹੀਦਾਂ, ਜਿਹਦੇ 'ਚ ਸੰਗਤਾਂ ਨੂੰ ਬਹੁਤ ਵੱਡੀ ਆਸਥਾ ਹੈ, ਮੇਰੀ ਵੀ ਉਹਦੇ ਵਿੱਚ ਬਹੁਤ ਵੱਡੀ ਆਸਥਾ ਹੈ। ਸੋ ਮੈਂ ਹੁਣ ਪਿੰਡ ਵੱਲੋਂ ਆਇਆ ਸੀ, ਮੇਰੇ ਕੋਲ 3-4 ਦਿਨਾਂ ਦਾ ਪਿੰਡ ਸੀਗਾ। ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਔਰ ਸਿੰਘ ਸਾਹਿਬ ਤੋਂ ਅਰਦਾਸ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਹੜੇ ਕੁਝ ਦਿਨਾਂ ਤੋਂ ਸਿਹਤ ਦੇ ਉਹਨਾਂ ਦੀ ਨਾਸਾਜ਼ ਸੀ, ਹੁਣ ਠੀਕ ਵੀ ਹੈ। ਵਾਹਿਗੁਰੂ ਅਕਾਲ ਪੁਰਖ ਅੱਗੇ ਇਹੋ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ, ਉਹ ਪੰਜਾਬ ਦੇ ਲੋਕਾਂ ਦੀ ਸੇਵਾ ਜਿਹੜੀ ਪੂਰੀ ਤੰਦਰੁਸਤੀ ਨਾਲ ਕਰ ਸਕਣ। ਇਮਾਨਦਾਰੀ ਨਾਲ ਲੱਗੇ ਹੋਏ ਹੈ। ਇਹੋ ਜਿਹੇ ਇਨਸਾਨ ਦੀ ਸਾਰੇ ਹੀ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ। ਸੋ ਅਸੀਂ ਜੇ ਕੋਈ ਬਿਪਤਾ ਪਵੇ, ਕੋਈ ਔਖ ਦੀ ਘੜੀ ਹੋਵੇ, ਤਾਂ ਸਾਡੇ ਕੋਲ ਇੱਕੋ ਹੀ ਆਸਰਾ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ। ਉੱਥੇ ਆ ਕੇ ਆਪਣੀ ਅਰਦਾਸ ਬੇਨਤੀ ਕਰ ਸਕਦੇ ਹਾਂ। ਉਹਦੇ ਲਈ ਮੈਂ ਵੀ ਮੇਰਾ ਫਰਜ਼ ਹੈ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ, ਸਾਡੇ ਲੀਡਰ ਹੈ, ਸਾਡੇ ਛੋਟੇ ਭਰਾ ਹੈ, ਉਹਨਾਂ ਨੂੰ ਵਾਹਿਗੁਰੂ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ, ਪੰਜਾਬ ਦੀ ਸੇਵਾ ਕਰਨ ਦਾ ਬਲ ਬਖਸ਼ੇ।
ਸਰ, ਜਿਹੜੀ ਉਹਨਾਂ ਦੀ ਹੈਲਥ ਬਾਰੇ ਹੈ, ਅਪਡੇਟ ਇੰਨੀ ਨਹੀਂ ਹੋ ਰਹੀ ਜਿੰਨੀ ਚਾਹੀਦੀ ਹੈਗੀ ਹੈ, ਜਿੰਨਾ ਲੋਕ ਚਾਹੁੰਦੇ ਨੇ ਵੀ ਐਕਚੁਅਲੀ ਹੋਇਆ ਕੀ ਹੈ।
ਅਸਲ ਵਿੱਚ ਸਾਰਾ 2 ਦਿਨ ਪਹਿਲਾਂ ਹਸਪਤਾਲ ਵਾਲਿਆਂ ਨੇ ਵੀ, ਪਰਿਵਾਰ ਨੇ ਵੀ ਦੱਸ ਦਿੱਤਾ ਹੈ ਕਿ ਕਿਉਂਕਿ ਉਹਨਾਂ ਨੇ ਕਿਹਾ ਵੀ ਸਭ ਕੁਝ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਕਈ ਵਾਰੀ ਡਾਕਟਰ ਸਾਹਿਬਾਨ ਹੀ ਇਹ ਕਹਿੰਦੇ ਵੀ 2-4 ਦਿਨ ਬਹੁਤਾ ਕਿਸੇ ਨਾਲ ਬੋਲਿਆ ਚੱਲਿਆ ਨਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।